ਹਰਿਆਣਾ ਤੋਂ ਆਉਣ ਵਾਲੀ ਹਰ ਗੱਡੀ ਦੀ ਚੈਕਿੰਗ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ, ਪੰਜਾਬ ਪੁਲਿਸ ਕੇ ਜਵਾਨ ਮੁਸਤੈਦੀ ਨਾਲ ਹਰ ਗੱਡੀ ਜਿਹੜੀ ਹਰਿਆਣਾ ਤੋਂ ਪੰਜਾਬ 'ਚ ਦਾਖਲ ਹੋ ਰਹੀ ਹੈ, ਉਸਕੀ ਤਹਿਕੀਕਾਤ ਕਰ ਰਹੀ ਹੈ, ਜਾਂਚ ਕਰ ਰਹੀ ਹੈ। ਜਿਨ੍ਹਾਂ ਕੋਲ ਸਮਾਨ ਕੇ ਡਾਕੂਮੈਂਟ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈ ਔਰ ਜੋ ਵੀ ਕੋਈ ਕਾਗਜ਼ਾਤ ਪੂਰੇ ਨਹੀਂ ਹੈ ਜਾਂ ਸ਼ੱਕੀ ਪੁਰਸ਼ ਹੈ, ਉਹਨਾਂ ਨੂੰ ਕਾਬੂ ਵੀ ਕੀਤਾ ਜਾ ਰਿਹਾ ਹੈ। ਕੋਈ ਸ਼ਰਾਬ ਲੈ ਕੇ ਨਾ ਆ ਰਿਹਾ ਹੋਵੇ ਔਰ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਲੈ ਕੇ ਪੰਜਾਬ 'ਚ ਦਾਖਲ ਨਾ ਹੋ ਰਿਹਾ ਹੋਵੇ, ਇਸ ਦੀ ਅਗਵਾਈ ਪਸਿਆਣਾ ਪੁਲਿਸ ਸਟੇਸ਼ਨ ਦੇ ਇੰਚਾਰਜ ਕਰਨਵੀਰ ਸਿੰਘ ਸੰਧੂ ਅਤੇ ਰਾਮਨਗਰ ਦੇ ਇੰਚਾਰਜ ਹਰਵੰਸ ਸਿੰਘ, ਡੀਐਸਪੀ ਸਮਾਣਾ ਨੇਹਾ ਅਗਰਵਾਲ ਦੀ ਅਗਵਾਈ ਦੇ ਵਿੱਚ ਸੀਲ 7 ਜਿਹੜਾ ਹਰਿਆਣਾ ਬਾਰਡਰ ਦੇ ਰਾਮਨਗਰ ਦੇ ਨੇੜੇ ਸ਼ੁਰੂ ਕੀਤਾ ਗਿਆ ਹੈ। ਜਿਹੜੀ ਨਾਕੇਬੰਦੀ ਹੈ, ਸਿਰਫ ਸਮਾਣਾ ਸਬ ਡਿਵੀਜ਼ਨ ਦੇ ਵਿੱਚ ਹੀ ਨਹੀਂ, ਬਲਕਿ ਪੂਰੇ ਪੰਜਾਬ ਦੇ ਜਿਹੜੇ ਬਾਰਡਰ ਏਰੀਆ ਹੈ, ਡੱਬਾਂ ਵਾਲੀ ਹੈ, ਅੰਬਾਲਾ ਸੰਭੂ ਬਾਰਡਰ ਹੈ, ਇੱਧਰ ਪਾਤੜਾਂ ਸਾਈਡ ਦੇ ਖਨੌਰੀ ਬਾਰਡਰ, ਢਾਬੀ ਗੁਜਰਾਂ ਬਾਰਡਰ, ਜਿਹੜਾ ਹਰਿਆਣਾ ਦਾ ਲਾਸਟ ਪਿੰਡ ਪੰਜਾਬ ਦਾ ਲੱਗਦਾ ਹੈ, ਉੱਥੇ ਇਹ ਨਾਕੇਬੰਦੀ ਕੀਤੀ ਗਈ ਹੈ ਤਾਂ ਕਿ ਹਰਿਆਣਾ ਵਿਧਾਨ ਸਭਾ ਜਿਹੜੀ ਚੋਣਾਂ ਹੈ, ਉਸ ਦੇ ਵਿੱਚ ਕਿਸੇ ਤਰ੍ਹਾਂ ਕੇ ਵੀ ਔਰ ਪੰਜਾਬ ਦੇ ਵਿੱਚ ਵੀ ਕੋਈ ਤੱਤਵ ਆ ਕੇ ਮਾਹੌਲ ਨੂੰ ਖਰਾਬ ਨਾ ਕਰ ਸਕੇ। ਕੋਈ ਵੀ ਨਸ਼ਾ ਲੈ ਕੇ ਆਏਗਾ, ਕੋਈ ਡਾਕੂਮੈਂਟ ਨਹੀਂ ਜਿਨ੍ਹਾਂ ਕੋਲ, ਉਹਨਾਂ ਦੇ ਖਿਲਾਫ ਪੁਲਿਸ ਵੱਲੋਂ ਆਪਰੇਸ਼ਨ ਸੀਲ 7 ਦੇ ਤਹਿਤ ਕਾਰਵਾਈ ਕੀਤੀ ਜਾਣੀ ਹੈ। ਰਾਮਨਗਰ ਪੁਲਿਸ ਚੌਂਕੀ ਵੱਲੋਂ ਪਸਿਆਣਾ ਥਾਣੇ ਕੇ ਅਧੀਨ ਇਹ ਚੌਂਕੀ ਪੈਂਦੀ ਹੈ ਔਰ ਡੀਐਸਪੀ ਨੇਹਾ ਅਗਰਵਾਲ ਜੀ ਇੱਥੇ ਖੁਦ ਨਿਗਰਾਨੀ ਕਰਨ ਲਈ ਪਹੁੰਚੇ ਬਾਰਡਰ ਤੇ, ਗੱਲਬਾਤ ਕਰਦੇ ਹਾਂ।
ਜਿਹੜਾ ਆਪਰੇਸ਼ਨ ਸੀਲ ਹੈ, ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ, ਐਸਐਸਪੀ ਸਾਹਿਬ ਤੇ ਸਾਡੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਲਾਂਚ ਇੱਥੇ ਲਾਇਆ ਨਾਕਾ। ਇਹ ਸਵੇਰੇ 6 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਨਾਕਾਬੰਦੀ ਹੈਗੀ ਹੈ ਇੱਥੇ ਤੇ ਇਹਦਾ ਸਪੈਸ਼ਲ ਫੋਕਸ ਜਿਹੜਾ ਹੈਗਾ ਹੈ, ਹਰਿਆਣੇ 'ਚ ਜਿਹੜੀ ਅਪਕਮਿੰਗ ਇਲੈਕਸ਼ਨਸ ਹੈਗੇ ਨੇ ਵਿਧਾਨ ਸਭਾ ਦੇ, ਉਹਦੇ ਦਰਮਿਆਨ ਅਸੀਂ ਇਹ ਆਪਰੇਸ਼ਨ ਅੱਜ ਰੱਖਿਆ ਹੋਇਆ ਹੈ।
ਇਸ ਦੇ ਤਹਿਤ ਕਿਸ ਤਰ੍ਹਾਂ ਕੀ ਕਾਰਵਾਈ ਚੱਲ ਰਹੀ ਹੈ? ਕੋਈ ਡਾਕੂਮੈਂਟ ਨਹੀਂ ਹੈ, ਕੋਈ ਨਸ਼ਾ ਲੈ ਕੇ ਆਂਦਾ ਹੈ ਜਾਂ ਸ਼ਰਾਬ ਲੈ ਕੇ ਆਂਦਾ ਹੈ?
ਹਾਂਜੀ, ਇਸ ਦੇ ਵਿੱਚ ਜੀ ਜਿਹੜੇ ਵੀ ਸ਼ਰਾਰਤੀ ਅਨਸਰ ਲੱਗਦੇ ਨੇ ਸਾਨੂੰ, ਸਸਪੀਸ਼ੀਅਸ ਐਲੀਮੈਂਟਸ ਹੈਗੇ ਨੇ, ਜਿਵੇਂ ਕਿ ਜਿਹੜੇ ਕਿ ਕੋਈ ਨਜਾਇਜ਼ ਸ਼ਰਾਬ ਜਾਂ ਐਨਡੀਪੀਐਸ ਦਾ ਕੋਈ ਡਰੱਗ ਜਾਂ ਕੋਈ ਵੈਪਨ, ਕਿਸੇ ਵੀ ਤਰ੍ਹਾਂ ਦਾ ਕੁਝ ਜਿਹੜਾ ਕਿ ਅਗੇਂਸਟ ਸਟੇਟ ਹੈਗਾ ਹੈ, ਉਹ ਅਸੀਂ ਰਿਕਵਰ ਕਰਾਂਗੇ ਤੇ ਨਾਲ ਹੀ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ ਹੈ। ਤੇ ਕਿਸ ਤਰ੍ਹਾਂ ਕੀ ਚੈਕਿੰਗ ਹੈ ਇਹ?
ਇਹ ਸਾਰੇ ਜਿਹੜੀ ਵੀ ਹੁਣ ਇਲੈਕਸ਼ਨਸ ਜਿਵੇਂ ਆਈਆਂ ਹੋਈਆਂ, ਬਾਰਡਰਿੰਗ ਜਿਹੜੀ ਸਟੇਟਸ ਨਾਲ ਲੱਗਦੀਆਂ ਨੇ ਸਾਡੀਆਂ, ਉਹਦੀ ਅਸੀਂ ਜਿਵੇਂ ਸੀਨੀਅਰ ਅਫਸਰਾਂ ਵੱਲੋਂ ਇੰਸਟਰਕਸ਼ਨ, ਉਹਦੀਆਂ ਚੈਕਿੰਗ ਕਰਾ ਰਹੇ ਹਾਂ ਤੇ ਜੋ ਵੀ ਸ਼ੱਕੀ ਗੱਡੀ ਹੈ, ਕੋਈ ਕਾਗਜ਼ ਪੱਤਰ ਨਹੀਂ ਹੈਗੇ ਜਾਂ ਕੋਈ ਹੋਰ ਕੋਈ ਜਿਹੜੀ ਹੁਣ ਇਲੈਕਸ਼ਨ ਦੇ ਮੱਦੇਨਜ਼ਰ ਰੱਖ ਨਸ਼ਾ ਕੋਈ ਹੈਗਾ, ਉਹਦੀ ਅਸੀਂ ਚੈਕਿੰਗ ਕਰ ਰਹੇ ਹਾਂ।
ਨਸ਼ਾ ਵਗੈਰਾ ਲੈ ਤੇ ਇਹ ਜਿਹੜੇ ਹਰਿਆਣਾ ਤੇ ਇਲੈਕਸ਼ਨ ਹੈ, ਉਹਦੇ ਤੇ ਉਸ ਦੇ ਮੱਦੇਨਜ਼ਰ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.